ਸਰਦੂਲ ਸਿਕੰਦਰ ਜੀ ਵਰਗਾ ਇਨਸਾਨ, ਚੰਗਾ ਕਲਾਕਾਰ, ਸੁਰਾਂ ਦਾ ਬਾਦਸ਼ਾਹ ਨਾ ਕਦੇ ਪੈਦਾ ਹੋਇਆ, ਮੇਰਾ ਖਿਆਲ ਨਾ ਹੋਊਗਾ। ਜਿਸ ਢੰਗ ਨਾਲ ਉਹਨਾਂ ਨੇ ਸਮਾਜ ਦੇ ਵਿੱਚ ਆਪਣੀ ਵਿਲੱਖਣ ਸ਼ਖਸੀਅਤ ਦੇ ਰਾਹੀਂ ਵਧੀਆ ਢੰਗ ਦੇ ਨਾਲ ਸਾਰੇ ਰਾਗਾਂ ਨੂੰ ਸਮਝ ਕੇ ਮਨੋਰੰਜਨ ਕੀਤਾ ਲੋਕਾਂ ਦਾ, ਔਰ ਉਹਦੇ ਨਾਲ ਨਾਲ ਸਮਾਜ ਸੇਵਾ 'ਚ ਬਹੁਤ ਵੱਡਾ ਯੋਗਦਾਨ ਪਾਇਆ।
ਸਰ, ਕੌਣ ਹੋ ਜੂਗਾ ਜਨਾਬ ਸਰਦੂਲ ਸਿਕੰਦਰ ਜੀ ਵਰਗਾ?
ਜਨਾਬ ਸਰਦੂਲ ਸਿਕੰਦਰ ਜੀ ਦੀ ਅੱਜ ਬਰਸੀ ਮੌਕੇ ਸਰਦਾਰ ਹਰਚੰਦ ਸਿੰਘ ਬਰਸਟ ਜਿਹੜੇ ਉੱਥੇ ਪਹੁੰਚੇ ਹੋਏ ਨੇ, ਤਾਂ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਜਨਾਬ ਸਰਦੂਲ ਸਿਕੰਦਰ ਜੀ ਦੀ ਸਾਲਾਨਾ ਬਰਸੀ ਮਨਾਈ ਜਾ ਰਹੀ ਹੈ, ਤੁਸੀਂ ਵੀ ਇੱਕ ਇੱਥੇ ਆਪਣੀ ਹਾਜ਼ਰੀ ਲਵਾਉਣ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਸਰ?
ਬਿਲਕੁਲ, ਕਿਉਂਕਿ ਸਰਦੂਲ ਸਿਕੰਦਰ ਜੀ ਵਰਗਾ ਇਨਸਾਨ, ਚੰਗਾ ਕਲਾਕਾਰ, ਸੁਰਾਂ ਦਾ ਬਾਦਸ਼ਾਹ ਨਾ ਕਦੇ ਪੈਦਾ ਹੋਇਆ, ਮੇਰਾ ਖਿਆਲ ਨਾ ਹੋਊਗਾ। ਕੋਈ ਵਿਰਲੇ ਸਮਿਆਂ ਬਾਅਦ ਇਹੋ ਜਿਹੇ ਇਨਸਾਨ ਪੈਦਾ ਹੁੰਦੇ ਨੇ। ਆਪਣੇ ਜਿਉਂਦੇ ਜੀ ਜਿਸ ਢੰਗ ਨਾਲ ਉਹਨਾਂ ਨੇ ਸਮਾਜ ਦੇ ਵਿੱਚ ਆਪਣੀ ਵਿਲੱਖਣ ਸ਼ਖਸੀਅਤ ਦੇ ਰਾਹੀਂ ਵਧੀਆ ਢੰਗ ਦੇ ਨਾਲ ਸਾਰੇ ਰਾਗਾਂ ਨੂੰ ਸਮਝ ਕੇ ਮਨੋਰੰਜਨ ਕੀਤਾ ਲੋਕਾਂ ਦਾ, ਔਰ ਉਹਦੇ ਨਾਲ ਨਾਲ ਸਮਾਜ ਸੇਵਾ 'ਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਬਹੁਤ ਸਾਰੇ ਕਲਾਕਾਰਾਂ ਨੂੰ ਉਤਸ਼ਾਹਿਤ ਕੀਤਾ ਇਸ ਪ੍ਰੋਫੈਸ਼ਨ ਦੇ ਵਿੱਚ ਆਉਣ ਵਾਸਤੇ। ਅੱਜ ਬਹੁਤ ਵੱਡੇ ਵੱਡੇ ਕਲਾਕਾਰ ਸਰਦੂਲ ਜੀ ਤੋਂ ਸਿੱਖ ਕੇ ਅੱਗੇ ਵਧੇ ਨੇ। ਔਰ ਉਸ ਤੋਂ ਇਲਾਵਾ ਸਮਾਜ ਦੇ ਹਰ ਖੇਤਰ 'ਚ, ਚਾਹੇ ਕੋਈ ਧਾਰਮਿਕ ਖੇਤਰ ਹੈ, ਚਾਹੇ ਸਮਾਜਿਕ ਖੇਤਰ ਹੈ, ਚਾਹੇ ਕੋਈ ਹੋਰ ਰਾਜਸੀ ਖੇਤਰ ਹੈ, ਈਵਨ ਲਾਲ ਚੰਦ ਯਮਲਾ ਜੱਟ ਜੀ ਦਾ ਜਿਹੜਾ ਸਟੈਚੂ ਅਕਾਲੀ ਗੌਰਮੈਂਟ ਦੇ ਟਾਈਮ ਲੁਧਿਆਣੇ ਪੱਟ ਕੇ ਸਟੋਰ 'ਚ ਸਿੱਟਤਾ ਸੀ, ਉਹ ਵੀ ਲਾਉਣ 'ਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਸੀਗਾ। ਅਸੀਂ ਉਦੋਂ ਇੰਟਰਨੈਸ਼ਨਲ ਕਲਾਕਾਰ ਮੰਚ ਬਣਾ ਕੇ ਕੰਮ ਕਰਦੇ ਰਹੇ ਹਾਂ। ਸਰਦੂਲ ਜੀ ਸਾਡੇ ਪ੍ਰਧਾਨ ਸੀਗੇ ਅਤੇ ਹੋਰ ਸਾਰੇ ਬਹੁਤ ਪੰਜਾਬ ਦੇ, ਦੁਨੀਆ ਦੇ ਸਾਰੇ ਕਲਾਕਾਰ ਉਹ 'ਚ ਸ਼ਾਮਲ ਸੀ। ਔਰ ਉਹਨਾਂ ਨੇ ਹਮੇਸ਼ਾ ਇਸ ਚੀਜ਼ ਨੂੰ ਪ੍ਰ ਉਤਸ਼ਾਹਿਤ ਕੀਤਾ ਕਿ ਜੇ ਸੱਚਾਈ ਹੈ ਉਹਨੂੰ ਅੱਗੇ ਲਿਆਉਣਾ। ਔਰ ਅੱਜ ਸਾਨੂੰ ਬਹੁਤ ਵੱਡਾ ਘਾਟਾ ਪਿਆ ਉਹਨਾਂ ਦੇ ਜਾਣ ਦਾ, ਅਤੇ ਮੈਂ ਤਾਂ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ ਅਤੇ ਨਾਲ ਅਰਦਾਸ ਕਰਨਾ ਹੈ ਕਿ ਪਰਮਾਤਮਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੀ, ਬੱਚਿਆਂ ਦੇ ਸਿਰ 'ਤੇ ਮਿਹਰ ਦਾ ਹੱਥ ਰੱਖੀ ਔਰ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇ।
ਤਾਂ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਵੀ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨ ਲਈ। ਅੱਜ ਜਿਹੜੀ ਉਹਨਾਂ ਦੀ ਸਾਲਾਨਾ ਬਰਸੀ ਹੈ, ਤਾਂ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਨਾਲ ਵੀ ਆਪਾਂ ਗੱਲ ਗੱਲਬਾਤ ਕਰਦੇ ਹਾਂ। ਸੌਂਦ ਸਾਹਿਬ, ਆਪਾਂ ਆਪਣੇ ਸ਼ਹਿਰ ਨੂੰ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਤਾਂ ਪਿਆ ਹੀ ਹੈ, ਆਪਾਂ ਹਮੇਸ਼ਾ ਉਹਨਾਂ ਨਾਲ ਵਿਚਰਦੇ ਰਹਿੰਦੇ ਸੀਗੇ, ਤੁਹਾਨੂੰ ਵੀ ਅਕਸਰ ਮੌਕਾ ਮਿਲਦਾ ਰਹਿੰਦਾ ਸੀਗਾ ਉਹਨਾਂ ਨਾਲ ਵਿਚਰਨ ਦਾ, ਅੱਜ ਤੁਸੀਂ ਵੀ ਇਹਨਾਂ ਦੀ ਸਾਲਾਨਾ ਬਰਸੀ 'ਤੇ ਇੱਥੇ ਪਹੁੰਚੇ ਹੋ।
ਸਰ, ਕੌਣ ਹੋ ਜੂਗਾ ਜਨਾਬ ਸਰਦੂਲ ਸਿਕੰਦਰ ਜੀ ਵਰਗਾ?
ਬਿਲਕੁਲ।
ਸਾਡੇ ਖੰਨੇ ਸ਼ਹਿਰ ਦਾ ਅਤੇ ਆਲੇ ਦੁਆਲੇ ਦੇ ਸਾਰੇ ਇਲਾਕੇ ਦਾ ਨਹੀਂ, ਪੂਰੇ ਪੰਜਾਬ ਦਾ, ਪੂਰੇ ਇੰਡੀਆ ਦਾ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦਾ ਉਹ ਮਾਣ ਸੀਗੇ।
ਮੈਨੂੰ ਇਹ ਲੱਗਦਾ ਵੀ ਉਹਨਾਂ ਦਾ ਜਾਣਾ ਇੱਕ ਠੀਕ ਹੈ, ਸਰੀਰਕ ਰੂਪ 'ਚੋਂ ਚਲੇ ਗਏ, ਪਰ ਸਾਨੂੰ ਆਤਮਾ ਦੇ ਰੂਪ 'ਚੋਂ ਹਮੇਸ਼ਾ ਉਹ ਐਂ ਲੱਗਦਾ ਕਿ ਸਾਡੇ ਨਾਲ ਨੇ।
ਬਿਲਕੁਲ।
ਅੱਜ ਵੀ ਮੈਂ ਦੇਖਿਆ ਕਿ ਮਤਲਬ ਕਿ ਕਾਰਾਂ 'ਚ ਉਹਨਾਂ ਦੇ ਗਾਣੇ ਅਕਸਰ ਚੱਲਦੇ ਨੇ ਅੱਜ ਵੀ।
ਹੂੰ।
ਔਰ ਤੁਸੀਂ ਯਕੀਨ ਜਾਣਿਓ, ਉਹਨਾਂ ਦੀ ਫਨਕਾਰੀ, ਉਹਨਾਂ ਦੀ ਗਾਇਕੀ, ਉਹ ਉਹ ਪਾਕ ਅਤੇ ਪਵਿੱਤਰ ਸੀ। ਬੜੇ ਸਾਫ਼ ਸੁਥਰੇ ਜਿਹੇ ਕਲਾਕਾਰ, ਸਾਫ਼ ਸੁਥਰੇ ਜਿਹੇ ਇਨਸਾਨ, ਬੜੀ ਜਿਹਨੂੰ ਕਹਿ ਲਓ ਵੀ ਇੱਕ ਜੈਨੂਅਨ ਇਨਸਾਨ ਕਹਿੰਦੇ, ਜੈਮ ਆਫ the person ਸੀ ਉਹ।
ਜੀ।
ਔਰ ਉਹੀ ਜੋ ਤੁਸੀਂ ਉਹਨਾਂ ਦੀ ਸ਼ਖਸੀਅਤ ਦੇਖ ਰਹੇ ਹੋ, ਉਹਨਾਂ ਦੇ ਪਰਿਵਾਰ 'ਚ ਦੇਖਣ ਨੂੰ ਮਿਲਦੀ ਹੈ, ਚਾਹੇ ਮੈਡਮ ਅਮਰ ਨੂਰੀ ਜੀ ਹੋਣ, ਚਾਹੇ ਸਾਡੇ ਵੀਰ ਹੋਣੀ ਸਾਰੰਗ ਅਤੇ ਅਲਾਪ ਹੋਣ।
ਜੀ।
ਦੋਹੇ ਮੈਂ ਇਹ ਦੇਖਦਾ ਵੀ ਅੱਜ ਇਸ ਤਰ੍ਹਾਂ ਨਾਲ ਜਾਣੀ ਕਿ ਮਿਹਨਤ ਕਰਨ ਲੱਗੇ ਹੋਏ ਨੇ ਕਿ ਉਹ ਆਪਣੇ ਪਿਤਾ ਦੀ ਜੋ ਲੈਗੇਸੀ ਹੈ ਉਹਨੂੰ ਅੱਗੇ ਵਧਾਉਣ ਲੱਗੇ ਹੋਏ ਨੇ।
ਹੂੰ।
ਔਰ ਅੱਜ ਜੇਕਰ ਗੱਲ ਕਰੀਏ ਕਿ ਜਨਾਬ ਸਰਦੂਲ ਸਿਕੰਦਰ ਨੂੰ ਪੂਰੇ ਪੰਜਾਬ ਦਾ ਸਮਸਤ ਬੱਚਾ ਬੱਚਾ ਇੱਦਾਂ ਪਿਆਰ ਕਰਦਾ, ਇੱਦਾਂ ਜਾਣਦਾ, ਜਿਵੇਂ ਹਰੇਕ ਨੂੰ ਐਂ ਲੱਗਿਆ ਜਿਵੇਂ ਸਾਡੇ ਆਪ ਦਾ ਕੋਈ ਘਰ ਦਾ ਜੀਅ ਗਿਆ ਹੋਵੇ।
ਜੀ ਗਿਆ, ਬਿਲਕੁਲ।
ਸੋ ਇਹ ਉਹਨਾਂ ਦੀ ਸ਼ਖਸੀਅਤ ਸੀ, ਉਹਨਾਂ ਦੀ ਇੱਕ ਆਭਾ ਸੀਗੀ। ਅੱਜ ਤਿੰਨ ਸਾਲ ਹੋ ਗਏ, ਅੱਜ ਤੀਜੀ ਬਰਸੀ ਆ ਉਹਨਾਂ ਦੀ।
ਜੀ।
ਔਰ ਤੀਜੀ ਬਰਸੀ ਦੇ ਮੌਕੇ 'ਤੇ ਵੀ ਤੁਸੀਂ ਦੇਖ ਰਹੇ ਹੋ ਅੱਜ ਸਾਰੀਆਂ ਪੋਲੀਟੀਕਲ ਰਾਜਨੀਤਿਕ ਜਿਹੜੀਆਂ ਸ਼ਖਸੀਅਤਾਂ ਉਰੇ ਐਡੀਆਂ ਐਡੀਆਂ ਪਹੁੰਚੀਆਂ ਨੇ।
ਬਿਲਕੁਲ।
ਇਹ ਉਹਨਾਂ ਨੂੰ ਪਿਆਰ ਦਾ ਹੀ ਇੱਕ ਸਬੂਤ ਹੈ। ਸੋ ਮੈਂ ਤਾਂ ਇਹ ਕਹੂੰਗਾ ਜੀ, ਪਰਿਵਾਰ ਇਹ ਬਹੁਤ ਚੜ੍ਹਦੀ ਕਲਾ 'ਚ ਰਹੇ, ਬਹੁਤ ਤਰੱਕੀ ਕਰਨ ਸਾਡੇ ਵੀਰ। ਅਤੇ ਪਰਸੋਂ ਵੀ ਮੈਂ ਦੇਖਿਆ ਸੀਗਾ ਜਦੋਂ ਉਹਨਾਂ ਦੀ ਬਰਸੀ ਮੌਕੇ ਉਹਨਾਂ ਦੇ ਉਸ ਜਗ੍ਹਾ ਦੇ ਉੱਤੇ ਜਦੋਂ ਜਾ ਕੇ ਮੈਡਮ ਅਮਰ ਨੂਰੀ ਨੇ ਸ਼ਰਧਾ ਦੇ ਫੁੱਲ ਆਪਣੇ ਭੇਂਟ ਕੀਤੇ, ਤਾਂ ਮੈਂ ਦੇਖਿਆ ਲੋਕਾਂ ਨੇ ਸੋਸ਼ਲ ਮੀਡੀਆ ਦੇ ਥੱਲੇ ਜੋ ਕਮੈਂਟ ਪਾਏ ਹੋਏ ਸੀ, ਲੋਕਾਂ ਦੀਆਂ ਉਦੋਂ ਵੀ ਅੱਖਾਂ ਨਮ ਸੀ।
ਜੀ।
ਔਰ ਬਹੁਤ ਲੋਕਾਂ ਨੇ ਪਿਆਰ ਅਤੇ ਮੁਹੱਬਤ, ਇੰਨਾ ਮੁਹੱਬਤ, ਇੰਨਾ ਪਿਆਰ ਕਿਸੇ ਭਾਗਾਂ ਵਾਲੇ ਨੂੰ ਨਸੀਬ ਹੁੰਦਾ।
ਬਿਲਕੁਲ। ਬਿਲਕੁਲ।
ਸੋ ਉਹਨਾਂ ਦੀ ਜਿਹੜੇ ਬੋਲ, ਉਹਨਾਂ ਦੀ ਗਾਇਕੀ ਸਦਾ ਲਈ ਸਾਡੇ ਦਿਲਾਂ 'ਚ ਘਰ ਕਰ ਗਈ ਜੀ।